ਜਿਹੜਾ ਕਿ 27 ਕਰੋੜ ਦਾ ਇੰਜੈਕਸ਼ਨ ਹੈਗਾ ਆ, ਉਹ ਅਸੀਂ ਆਪਣੀ ਪ੍ਰਾਪਰਟੀ ਵੀ ਸਾਰੀ ਵੇਚ ਦਈਏ, ਅਸੀਂ ਨਹੀਂ ਇਲਾਜ ਕਰਾ ਸਕਦੇ।
ਛੋਟਾ ਜਿਹਾ ਬੱਚਾ ਵਾ, ਅਸੀਂ ਇਹਦੇ ਸਹਾਰੇ ਤੇ ਜਿਉਂਦੇ ਆ। ਇਹ ਬਸ 2-3 ਸਾਲ ਹੀ ਹੋ ਰਿਹਾ ਇਹਦੇ ਤੇ, ਜੇ ਨਾ ਇਲਾਜ ਹੋਇਆ ਤੇ ਇਹਨੇ ਫਿਰ ਉੱਕਾ ਹੀ ਮਪੀ ਬਹਿ ਜਾਣਾ ਵਾ। 27 ਕਰੋੜ ਰੁਪਏ ਦੀ ਮੇਰੀ ਮਦਦ ਕੀਤੀ ਜਾਵੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ।
ਸਿਰਫ ਉਹਦੇ ਕੋਲ 3 ਸਾਲ ਹੀ ਆ। 3 ਸਾਲਾਂ ਦੇ ਵਿੱਚ ਜੇ ਇੰਜੈਕਸ਼ਨ ਲੱਗ ਗਿਆ ਠੀਕ ਹੈ, ਜੇ ਨਾ ਲੱਗਾ ਫਿਰ ਉਹਦੇ ਕੋਲ ਚੱਲਿਆ ਨਹੀਂ ਜਾਣਾ।
ਸੀਐਮਸੀ ਵਾਲਿਆਂ ਕਿਹਾ ਵੀ ਇਹਦਾ ਇੱਧਰ ਇਲਾਜ ਨਹੀਂ ਹੈਗਾ, ਇਹਦਾ ਅਮਰੀਕਾ 'ਚ ਹੀ ਇਲਾਜ।
ਕੀ ਗੱਲਬਾਤ, ਕੀ ਕਹਿਣਾ ਚਾਹੁੰਦੇ ਹੋ?
ਪਵਨਵੀਰ ਸਿੰਘ ਮੇਰਾ ਨਾਂ ਹੈ, ਮੇਰੇ ਬੇਟੇ ਦਾ ਨਾਮ ਗੁਰਲਾਡਵੀਰ ਸਿੰਘ ਹੈ ਜੀ। ਅਜਨਾਲਾ ਦਾ ਮੈਂ ਰਹਿਣ ਵਾਲਾ ਤੇ ਮੇਰੇ ਬੱਚੇ ਨੂੰ ਭਿਆਨਕ ਬਿਮਾਰੀ ਲੱਗ ਗਈ ਆ ਜੀ। ਇਹਦੇ ਕਰਕੇ ਮੈਨੂੰ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। NRI ਭਰਾ, ਪੰਜਾਬ 'ਚ ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਉਹ ਇਹ ਹੱਲ ਕਰ ਸਕਦੀਆਂ, ਉਹਨਾਂ ਵਾਸਤੇ ਕੁਛ ਵੀ ਨਹੀਂ ਹੈ ਜੇ ਕੋਈ ਚਾਹਵੇ ਤੇ। 27 ਕਰੋੜ ਰੁਪਏ ਦੀ ਮੇਰੀ ਮਦਦ ਕੀਤੀ ਜਾਵੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ।
ਕਿਹਨੇ ਤੁਹਾਨੂੰ ਦੱਸਿਆ ਵੀ ਇੰਨੀ ਵੱਡੀ ਬਿਮਾਰੀ ਹੈ, ਕਿੱਦਾਂ ਪਤਾ ਲੱਗਾ?
ਇਹ ਅਸੀਂ ਸੀਐਮਸੀ ਹਸਪੀਟਲ ਗਏ ਸੀ ਤੇ ਉੱਥੋਂ ਸਾਨੂੰ ਉਹਨਾਂ ਨੇ ਦੱਸਿਆ ਵੀ।
ਹੋਰ ਵੀ ਕਿਤੋਂ ਕਰਾਏ ਟੈਸਟ?
ਹਾਂਜੀ, ਪਹਿਲਾਂ ਅਸੀਂ ਬਟਾਲਾ ਰੋਡ ਤੋਂ ਕਰਾਏ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਸੀਐਮਸੀ ਤੇ ਵੀ ਜਾਓ ਇੱਕ ਵਾਰੀ। ਸੀਐਮਸੀ ਵਾਲਿਆਂ ਕਿਹਾ ਵੀ ਇਹਦਾ ਇੱਧਰ ਇਲਾਜ ਨਹੀਂ ਹੈਗਾ, ਇਹਦਾ ਅਮਰੀਕਾ 'ਚ ਹੀ ਇਲਾਜ।
ਕਿਸੇ ਵੱਡੇ ਹੋਰ ਵੀ ਹਸਪੀਟਲ ਤੋਂ?
ਹਾਂਜੀ, ਪੀਜੀਆਈ ਦੇ ਕੋਲ ਆ ਇੱਕ ਸੁਹਾਨਾ ਹਸਪੀਟਲ ਆ ਚੰਡੀਗੜ੍ਹ, ਉੱਥੇ ਵੀ ਗਏ, ਉਹਨਾਂ ਵੀ ਇਹੋ ਕਿਹਾ ਵੀ ਅਮਰੀਕਾ ਇਲਾਜ ਹੈਗਾ ਜੀ, ਇੱਧਰ ਨਹੀਂ ਇਲਾਜ ਹੈਗਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਵੀ NRI ਭਰਾ, ਪੰਜਾਬ 'ਚ ਬੜੀਆਂ ਬੜੀਆਂ ਵੱਡੀਆਂ ਸੰਸਥਾਵਾਂ ਨੇ, NRI ਬੜੇ ਬੜੇ ਵੱਡੇ ਲੋਕ ਨੇ ਤੇ ਸਾਡੀ ਭੈਣ ਭਰਾਵਾਂ ਅੱਗੇ ਇਹੋ ਬੇਨਤੀ ਆ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਛੋਟਾ ਜਿਹਾ ਬੱਚਾ ਵਾ, ਅਸੀਂ ਇਹਦੇ ਸਹਾਰੇ ਤੇ ਜਿਉਂਦੇ ਆ। ਇਹ ਬਸ 2-3 ਸਾਲ ਹੀ ਹੋ ਰਿਹਾ ਇਹਦੇ ਤੇ, ਜੇ ਨਾ ਇਲਾਜ ਹੋਇਆ ਤੇ ਇਹਨੇ ਫਿਰ ਉੱਕਾ ਹੀ ਮਪੀ ਬਹਿ ਜਾਣਾ ਵਾ।
ਮੇਰਾ ਨਾਮ ਸੁਖਜਿੰਦਰ ਕੌਰ ਆ, ਮੇਰੇ ਬੇਟੇ ਦਾ ਨਾਮ ਗੁਰਲਾਡਵੀਰ ਸਿੰਘ ਆ। ਅਸੀਂ ਅਜਨਾਲਾ ਦੇ ਰਹਿਣ ਵਾਲੇ ਆ, ਅੰਮ੍ਰਿਤਸਰ ਜ਼ਿਲ੍ਹਾ, ਤਹਿਸੀਲ ਅਜਨਾਲਾ। ਮੇਰੇ ਬੇਟੇ ਨੂੰ ਭਿਆਨਕ ਬਿਮਾਰੀ ਆ, ਉਹਦੇ ਮਸਲ ਵੀਕ ਹੋ ਗਏ ਆ ਤੇ ਡਾਕਟਰਾਂ ਨੇ ਇਹੀ ਕਿਹਾ ਆ ਕਿ ਇਹਦਾ ਇਲਾਜ ਇੱਧਰ ਨਹੀਂ ਹੈਗਾ, ਇਹਦਾ ਇਲਾਜ ਅਮਰੀਕਾ ਆ। ਜਿਹੜਾ ਕਿ 27 ਕਰੋੜ ਦਾ ਇੰਜੈਕਸ਼ਨ ਹੈਗਾ ਆ, ਉਹ ਅਸੀਂ ਆਪਣੀ ਪ੍ਰਾਪਰਟੀ ਵੀ ਸਾਰੀ ਵੇਚ ਦਈਏ, ਅਸੀਂ ਨਹੀਂ ਇਲਾਜ ਕਰਾ ਸਕਦੇ। ਤੇ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਬੇਟੇ ਦੀ ਮਦਦ ਕੀਤੀ ਜਾਵੇ। ਸਿਰਫ ਉਹਦੇ ਕੋਲ 3 ਸਾਲ ਹੀ ਆ। 3 ਸਾਲਾਂ ਦੇ ਵਿੱਚ ਜੇ ਇੰਜੈਕਸ਼ਨ ਲੱਗ ਗਿਆ ਠੀਕ ਹੈ, ਜੇ ਨਾ ਲੱਗਾ ਫਿਰ ਉਹਦੇ ਕੋਲ ਚੱਲਿਆ ਨਹੀਂ ਜਾਣਾ।
ਡਾਕਟਰ ਕੀ ਕਹਿੰਦੇ ਆ? 3 ਸਾਲ ਦਾ ਕੀ ਕੀ ਦੱਸਦੇ, 10 ਸਾਲ ਦਾ ਪੀਰੀਅਡ ਦੱਸਦੇ, ਕੀ ਕਹਿੰਦੇ?
ਕਹਿੰਦੇ ਕਿ 10 ਸਾਲ ਤੱਕ ਹੀ ਇੰਜੈਕਸ਼ਨ ਲੱਗਣਾ, ਜੇ 7 ਸਾਲ ਦਾ ਆ, ਜਦੋਂ 10 ਸਾਲ ਦਾ ਇਹ ਹੋ ਗਿਆ, 10 ਸਾਲ ਤੱਕ ਹੀ ਇੰਜੈਕਸ਼ਨ ਜੇ ਲੱਗ ਗਿਆ ਠੀਕ ਹੈ, ਜੇ ਨਹੀਂ ਲੱਗਾ ਤੇ ਫਿਰ ਨਹੀਂ।
ਕਿਰਨ ਕੌਰ, ਮੇਰਾ ਪੋਤਰਾ ਹੈ ਗੁਰਲਾਡਵੀਰ ਸਿੰਘ। ਅਸੀਂ ਅਜਨਾਲਾ ਦੇ ਰਹਿਣ ਵਾਲੇ ਹਾਂ, ਤਹਿਸੀਲ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ। ਅਤੇ ਅਸੀਂ ਮਤਲਬ ਇਹੀ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਬਹੁਤ ਭਿਆਨਕ ਬਿਮਾਰੀ ਲੱਗ ਚੁੱਕੀ ਆ। ਉਹਦਾ ਇਲਾਜ ਸਿਰਫ ਅਮਰੀਕਾ ਵਿੱਚ ਹੀ ਆ, ਜਿਹੜਾ ਕਿ 27 ਕਰੋੜ ਦਾ ਇਲਾਜ ਆ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿੱਥੇ ਅਰਦਾਸਾਂ ਬੇਨਤੀਆਂ ਤੁਸੀਂ ਕਰਨੀਆਂ ਬੱਚੇ ਦੀਆਂ, ਉੱਥੇ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿਹੜੇ ਸਾਡੇ ਬੱਚੇ ਦੀ ਜਾਨ ਬਚ ਸਕੇ।
ਪੰਜਾਬ ਦੇ ਵਾਸੀ, ਕਿੰਨਾ ਕੁ ਔਖਾ ਹੈ ਇਲਾਜ ਕਰਾਉਣਾ ਬੱਚੇ ਦਾ?
ਹਾਂਜੀ, ਬਹੁਤ ਔਖਾ ਜੀ। ਸਾਰੀ ਪ੍ਰਾਪਰਟੀ ਵੇਚ ਦਈਏ ਤਾਂ ਵੀ ਅਸੀਂ ਇਹ ਇਲਾਜ ਨਹੀਂ ਕਰਵਾ ਸਕਦੇ। ਅਸੀਂ ਇਹੋ ਹੀ ਹੱਥ ਜੋੜਦੇ ਹਾਂ, ਜਿੱਥੇ ਤੁਸੀਂ ਇੰਨੇ ਇੰਨੇ ਵੱਡੇ ਲੰਗਰ ਲਾਉਂਦੇ ਹੋ, ਜਿੰਨੇ ਇੰਨੇ ਇੰਨੇ ਵੱਡੀਆਂ ਸੇਵਾਵਾਂ ਕਰਦੇ ਹੋ, ਉੱਥੇ ਵੀ ਇੱਕ ਛੋਟੇ ਜਿਹੇ ਬੱਚੇ ਦੀ ਜਾਨ ਬਚਾਈ ਜਾ ਸਕਦੀ ਆ, ਤੁਹਾਡੀ ਮਦਦ ਦੇ ਨਾਲ ਜਾਨ ਬਚਾਈ ਜਾ ਸਕਦੀ ਆ। ਇਸ ਕਰਕੇ ਤੁਸੀਂ ਸਾਡੀ ਵੱਧ ਤੋਂ ਵੱਧ ਮਦਦ ਕਰੋ, ਜਿਹੜੀ ਕਿ ਸਾਡੇ ਬੱਚੇ ਦੀ ਜਾਨ ਬਚ ਸਕੇ।